ਮੁੰਡਾ ਆ ਜੀ ਟੀਕੇ ਲਾਂਦਾ ਹੁੰਦਾ ਕਿਥੋਂ ਰਹਿਣ ਵਾਲਾ ਇਹ ਪਤਾ ਨਹੀਂ ਕਿਥੋਂ ਦੇ ਰਹਿਣ ਵਾਲਾ ਪਰਿਕਲ ਦੀ ਦਾ ਰਹਿਣ ਵਾਲਾ ਜੇ ਤੇ ਇੱਥੇ ਬੈ ਕੇ ਨਸ਼ਾ ਕਰਦਾ ਸੀ ਇੱਥੇ ਨਸ਼ਾ ਵਿਕਦਾ ਵੀ ਹੈ ਤੇ ਦੇਖੋ ਠਾਕਦਾ ਉਹਨੂੰ ਮਾਰ ਦੇ ਜੇ ਕੁੱਸਤ ਕਾਰਵਾਈ ਕਰਨ ਦੀ ਹੈ ਘਰਪੂਰ ਹਟਾਉਣੀ ਹੈ ਆਹੋ ਠਾਂਡੇ ਹੀ ਹੈ ਕੀ ਕਹਿਣਾ ਚਾਹੁੰਦੇ ਹੋ ਨਜਾਇਜ਼ ਨਾਕੇ ਦੇ ਟਾਂ ਜਿਹੜੇ ਕਰਦੇ ਨੇ ਉਹਨਾਂ ਦਾ ਟਾਂ ਲੋਕਾਂ ਦੇ ਇੰਨੇ ਨਿਆਣੇ ਮਰ ਜਾਂਦੇ ਆ ਪ੍ਰਾਗਾ ਵੇਦਾ ਇਹਨੂੰ ਕਿਉਂ ਨਹੀਂ ਫਾਦੇ ਆ ਨਸ਼ੇ ਵੇਦਾ ਇਹਨੂੰ ਕਿਉਂ ਨਹੀਂ ਫਾਦੇ ਫੇ ਆ ਇਹਦਾ ਅਵੀ ਨੋ ਜੇ ਇਹਦਾ ਇਥੇ ਬੈਠੇ ਉਹ ਲਾਸ਼ ਚੁੱਕ ਬਰਾਗੇ ਵੇਚਦਾ ਵਾ ਆ ਜਿਹੜਾ ਉਹ ਨਹੀਂ ਉਹ ਸਾਈਡ ਤੇ ਖੜ ਜਾ ਇਹ ਜਿਹੜੇ ਵਾਰਸ ਜਿਹੜੇ ਇਹਨਾਂ ਦੇ ਪਿਤਾ ਦੇ ਨਾਲ ਗੱਲ ਹੋਈ ਉਹ ਆ ਰਹੇ ਆ ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉਥੋਂ ਨਾ ਇਹਦੀ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅੰਮ੍ਰਿਤਸਰ ਦਾ ਉਹ ਰੈਫਰ ਕਰਨ ਲੱਗੇ ਤੇ ਇਹ ਉਥੋਂ ਡਰਦਾ ਜਿਹੜਾ ਉਹ ਉਥੋਂ ਆਪਣੇ ਆਪ ਹੀ ਉਹ ਉਥੋਂ ਆ ਗਿਆ ਆ ਗਿਆ ਤੇ ਦੀ ਕਿਤੇ ਇੱਥੇ ਆਣ ਕੇ ਤੇ ਅੱਜ ਉਹ ਤਲਾਹ ਮੜੀਏ ਪਿੱਛੇ ਦੀ ਡੈਥ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਨਹੀਂ ਹੈ ਕੀ ਕਾਰਵਾਈ ਕਰਦੇ ਕਾਰਵਾਈ ਉਹਨਾਂ ਪਰਿਵਾਰ ਤੇ ਡਿਪੈਂਡ ਕਰਦਾ ਹੈ ਤੇ ਮਾਲਕਾਂ ਤੇ ਜੋ ਵਾਰੇ ਨੇ ਸੀ ਉਹਨਾਂ ਦਾ ਵੀ ਕਹਿਦਾ ਬਿਆਨ ਲਿਕਾਂਗੇ ਉਹਨਾਂ ਇਲਾਵਾ ਸੀ ਕਹਿ ਰਹੇ ਸੀ ਸਾਨੂੰ ਕਿ ਨਥੀ ਕਰਦਾ ਕੀ ਗਿਆ ਲਗਾਉਂਦਾ ਸੀ ਦੇਖੋ ਜੀ ਬੀਤੇ ਸਮੇਂ ਤੋਂ ਨਾਲ ਭਾਵੇਂ ਕੋਈ ਕਰਦਾ ਹੀ ਹੋਵੇ ਪਰ ਕਿਨੈਟ ਦੀ سپورਟ ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਗਈ ਇਹ ਤੇ ਹੁਣ ਹੈ ਤੇ ਦਾਖਲ ਹੀ ਸੀ